ਵਿੱਚੋਂ ਯਾਰ ਤੁਸੀਂ
ਆ ਜਾ ਧੱਕਾ ਮਰਾਈ ਪਏ ਜਾਂਦੇ ਨੇ। ਤੁਹਾਡੀ ਮਿੰਨਤਾਂ ਕਰੀ ਜਾਂਦੇ, ਕਮਾਲ ਹੋ ਗਈ ਤੁਹਾਡੇ ਦੀ। ਧੱਕੇ ਮਾਰਦੇ ਨਹੀਂ, ਮਿੰਨਤਾਂ ਚ ਨਹੀਂ ਕੀਤੇ ਜਾਂਦੇ।
ਓਏ ਨਾ ਗੋਲੀ ਚਲਾ ਦੇ, ਨਹੀਂ ਪਤਾ ਨਹੀਂ ਗੱਲ, ਪਤਾ ਨਹੀਂ ਗੱਲ। ਇੱਕ ਮਿੰਟ ਕਰਾ।
ਕੁਛ ਫੜੀਚਾ?
ਸਾਡੇ ਕੋਲ ਕੁਛ ਨਹੀਂ ਫੜੀਚਾ।
ਬਾਹਰ ਜਿਹੜੀ ਧੱਕਾ ਮੁੱਕੀ ਸ਼ਾਹੀ,
ਧੱਕਾ ਮੁੱਕੀ ਤੇ ਕੁੱਟ ਮਾਰ ਕੀਤੀ ਨੇ, ਬੂਹੇ ਸਾਡੇ ਭੰਨੇ ਨੇ, ਸਾਨੂੰ ਅੰਦਰ ਸਾਡੇ ਕੁੱਟ ਮਾਰ ਕਰਦੇ ਰਹੇ ਨੇ।
ਕੀ ਕੋਈ ਪਰਚਾ ਸੀਗਾ ਇਹਦੇ ਤੇ ਕਿ ਬਿਨਾਂ ਵਜ੍ਹਾ ਤੋਂ ਲੈ ਗਏ?
ਕੋਈ ਪਰਚਾ ਨਹੀਂ, ਬਿਨਾਂ ਵਜ੍ਹਾ ਤੋਂ ਲੈ ਗਏ ਨੂੰ। ਚੱਕ ਤੇ ਸਾਨੂੰ ਸਾਰਿਆਂ ਨੂੰ ਲਿਜਾਂਦੇ ਸੀ।
ਧੱਕਾ ਮੁੱਕੀ ਬਹੁਤ
ਧੱਕਾ ਮੁੱਕੀ ਬਹੁਤ ਪੁਲਿਸ ਵਾਲਿਆਂ ਨਾਲ ਹੋਈ, ਪਰ ਨਹੀਂ ਸਾਡੀ ਸੁਣੀ। ਨਾ ਕੋਈ ਦਾਰੂ ਫੜੀਚੀ ਨਾ ਕੁਛ, ਧੱਕਾ ਮੁੱਕੀ ਚੱਲੀ ਗਈ ਹੈ।
ਕਿੰਨੀ ਕੁ ਕੁੱਟਮਾਰ ਕੀਤੀ ਨੇ ਇਹਨਾਂ ਪੁਲਿਸ ਨੇ?
2 ਘੰਟੇ ਖੜੇ ਰਹਿਣ, 2 ਘੰਟੇ ਖੜੇ ਰਹਿਣਾ, ਕੁੱਟ ਮਾਰ ਵਾਧੂ ਕਰਦੇ ਰਹਿਣਾ।
ਕੀ ਬਿਮਾਰ ਸੀਗਾ ਉਹ?
ਹੋਰ ਬਿਮਾਰ ਹੈਗਾ ਉਹ, ਉਹਦੀ ਟੈਨਸ਼ਨ ਦੀ ਦਵਾਈ ਫਾਈਲ ਕੇ ਚੱਲੀ ਜਾਂਦੀ ਹੈ, ਫਾਈਲ ਕੇ ਚੋਂ ਟੈਨਸ਼ਨ ਦੀ ਦਵਾਈ।
ਹੁਣ ਭਗਵੰਤ ਮਾਨ ਤੋਂ ਕੀ ਅਪੀਲ ਕਰਦੇ ਹੋ, ਜਿਹੜੀ ਪੁਲਿਸ ਇਸੇ ਤਰ੍ਹਾਂ ਧੱਕਾ ਕਰਦੀ, ਕੀ ਕਰ?
ਸਸਪੈਂਡ ਚਾਹੀਦੇ ਨੇ ਇਹੋ ਜਿਹੇ ਮੁਲਾਜ਼ਮ।
ਸਸਪੈਂਡ ਚਾਹੀਦੇ ਨੇ।
ਸਸਪੈਂਡ ਬੋਲ, ਸਸਪੈਂਡ।
ਸਸਪੈਂਡ ਚਾਹੀਦਾ, ਸਸਪੈਂਡ ਚਾਹੀਦਾ ਸਾਨੂੰ, ਸਸਪੈਂਡ ਚਾਹੀਦਾ।
ਕਸ਼ਮੀਰ ਸਿੰਘ।
ਜਿਹਨੂੰ ਫੜ ਕੇ ਲਗਿਆ, ਕੀ ਕਾਰਨ ਕੀ?
ਜੰਗੀਰ ਕੁਛ ਨਹੀਂ, ਇਹ ਦਾਰੂ ਦੇ ਬਹਾਨੇ ਵਿੱਚ ਲੈ ਗਏ ਨੇ ਪੁਲਿਸ ਵਾਲੇ ਧੱਕੇ ਨਾਲ।
ਮੁਕੱਦਮਾ ਦਰਜ ਬਿਨਾਂ ਵਜ੍ਹਾ ਸੱਟਿਆ ਗਿਆ?
ਬਹੁਤ ਕੁੱਟ-ਕੁੱਟ ਕੇ ਲੈ ਗਏ ਨੇ, ਵਿੱਚ ਪਾਇਆ ਨੇ।
ਵੀਡੀਓ ਹੈਗੀ ਹੈ ਨਾ ਆਪਣੇ ਕੋਲ?
ਹਾਂਜੀ, ਹੈਗੀਆਂ ਨੇ, ਵੀਡੀਓ ਵੀ ਹੈਗੀਆਂ ਨੇ ਕੁੱਟ ਮਾਰਦੀਆਂ।
ਕੀ ਇਹਦਾ ਦਵਾਈ ਚੱਲਦੀ ਸੀ?
ਐਂਪਲ
ਕੋਈ ਦਵਾਈ?
ਵੀਡੀਓ ਸਾਰੀਆਂ ਹੈਗੀਆਂ ਨੇ।
ਦਵਾਈ ਚੱਲਦੀ ਸੀ ਇਹਦੀ?
ਹਾਂ, ਦਵਾਈ ਚੱਲਦੀ ਪਈ ਆ, ਉਹਦਾ ਬਲੱਡ ਵੱਧ ਜਾਂਦਾ। ਉਹਨੂੰ ਕੁੱਟ-ਕੁੱਟ ਕੇ ਲੈ ਗਏ, ਉਹਦਾ ਕੋਈ ਪਤਾ ਨਹੀਂ ਢਿੱਲਾ ਫਿਰ ਹੋ ਜਾਵੇ ਉਹ ਤੇ ਉਹਦੇ ਮਗਰ ਜੰਗੀਰ ਸਿੰਘ ਦਾ।
ਹੁਣ ਕੀ ਮੰਗ ਹੈ ਭਗਵੰਤ ਮਾਨ ਤੋਂ, ਜਿਹੜਾ ਪੁਲਿਸ ਧੱਕੇਸ਼ਾਹੀ ਕਰ ਰਹੀ?
ਹਾਂਜੀ, ਪੁਲਿਸ ਬਹੁਤ ਧੱਕਾਸ਼ਾਹੀ ਕਰ ਰਹੀ ਹੈ ਸਾਡੇ ਕੋਲ।
ਕੀ ਮੰਗ ਕੀ ਤੁਹਾਡੀ?
ਸਾਡੀ ਮੰਗ ਹੈਗੀ ਹੈ ਵੀ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ ਇਹਨਾਂ ਦੇ। ਹਾਂ, ਇਹਨਾਂ ਤੇ ਕੰਟਰੋਲ ਕੀਤਾ ਜਾਵੇ। ਥੋੜਾ ਵੀ ਕਿਸੇ ਕੋਲ ਚੀਜ਼ ਨਹੀਂ ਫੜੀਦੀ, ਧੱਕੇ ਨਾਲ ਲੈ ਜਾਂਦੇ ਨੇ ਚੱਕ ਕੇ।
ਗੋਲੀ ਵੀ ਚਲਾਉਣ ਦੀ ਕੋਸ਼ਿਸ਼?
ਹਾਂਜੀ, ਗੋਲੀ ਵੀ ਚਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਜਨਾਨੀਆਂ ਅੱਗੋਂ ਹੋਈਆਂ ਨੇ, ਗੱਡੀ ਭਜਾ ਕੇ ਧੱਕੇ ਨਾਲ ਪਾ ਕੇ ਲੈ ਗਏ ਨੇ। ਜਨਾਨੀਆਂ ਸਿਰ ਪਾੜ ਕੇ ਨੇ, ਮੇਰੇ ਭਰਾ ਦੇ ਇੱਕ ਸੱਟ ਲਾ ਕੇ ਗਏ ਨੇ। ਉਹਨਾਂ ਕੋਲ ਸਾਡੀ ਮੰਗ ਹੈਗੀ ਇਹਨਾਂ ਤੇ ਪਰਚਾ ਕੀਤਾ ਜਾਵੇ।
ਮਲੂਕ ਸਿੰਘ ਜੀ।
ਇਹ ਮਲੂਕ ਸਿੰਘ ਜੀ, ਕੀ ਗੱਲਬਾਤ ਹੋਈ ਆ? ਤੁਸੀਂ ਰੇਡ ਤੇ ਗਏ ਸੀ, ਹਮਲਾ ਕੀਤਾ ਗਿਆ?
ਹਮਲਾ ਸੀ, ਉਸ ਦਾਰੂ ਦੇਖਣ ਗਏ ਸੀਗੇ ਜੀ, ਦਾਰੂ ਦੀ ਸਰਚ ਕਰ ਰਹੇ ਸੀਗੇ। ਜਦੋਂ ਜਿਹੜੇ ਘਰ ਤੇ ਸਾਨੂੰ ਸ਼ੱਕ ਸੀਗਾ, ਇਨਫੋਰਮੇਸ਼ਨ ਮਿਲੀ ਸੀ, ਜਦੋਂ ਉਹਨਾਂ ਨੂੰ ਦੇਖਿਆ ਵਾ ਵੀ ਇਹ ਦਾਰੂ ਇਹਨਾਂ ਦੇ ਘਰ ਹੈ, ਤੇ ਉਹਨਾਂ ਗੇਟ ਲਾਇਆ, ਅਸੀਂ ਲੋਕ ਲਾਤਾ ਜੀ। ਲੋਕ ਲਾਉਣ ਤੋਂ ਬਾਅਦ ਮੁੜ ਕੇ ਕਹਿੰਦਾ ਵੀ ਸਰਪੰਚ ਆਏਗਾ, ਬਾਅਦ ਚ ਖੋਲਾਂਗੇ ਗੇਟ। ਹਾਂ, ਸਰਪੰਚ ਖੋਲ ਆਇਆ ਵਾ, ਗੇਟ ਖੋਲਿਆ ਵਾ, ਦਾਰੂ ਉਹਨੇ ਦੇਰ ਨੂੰ ਰੋਡ ਤੇ ਉਹਨਾਂ ਘੱਟੋ ਘੱਟ ਅੱਧਾ ਪੌਣਾ ਘੰਟਾ ਬਾਹਰ ਖੜੇ ਰਹੇ ਜੀ।
ਤੁਹਾਡੇ ਤੇ ਕਿਸ ਤਰ੍ਹਾਂ ਹਮਲਾ ਜਿਹੜਾ ਕੀਤਾ ਗਿਆ?
ਹਮਲਾ ਇੱਟਾਂ ਰੋੜਾ।
ਇੱਟਾਂ ਰੋੜਿਆਂ ਨਾਲ
ਹਾਂਜੀ।
ਤੁਹਾਡੀ ਵਰਦੀ ਨੂੰ ਹੱਥ ਪਾਇਆ ਕਿ?
ਵਰਦੀ ਨੂੰ ਹੱਥ ਪਾਇਆ ਗਿਆ।
ਹਾਂਜੀ, ਵਰਦੀ ਨੂੰ ਹੀ ਹੱਥ ਪਾਇਆ, ਨੇਮ ਪਲੇਟ ਟੁੱਟਦੀ ਹੈ।
ਕਿਸੇ ਤਰ੍ਹਾਂ ਦਾ ਕੋਈ ਨੁਕਸਾਨ, ਸੱਟ ਸੁੱਟ ਕੋਈ?
ਸੱਟ ਨਾਰਮਲ ਹੈ ਚੀਚੀ ਤੇ ਜੀ, ਆਪਣਾ ਹੈਂਡ ਦੀ।
ਕਿਹਦੇ ਨਾਲ ਹਮਲਾ ਕੀਤਾ? ਗੱਡੀਆਂ ਦੇ?
ਇੱਟਾਂ ਰੋੜਿਆਂ ਡਾਂਗਾਂ ਨਾਲ।
ਇੱਟਾਂ ਰੋੜਾਂ ਨਾਲ, ਡਾਂਗਾਂ ਨਾਲ।
ਉਹ ਗੱਡੀ ਤੁਹਾਡੇ
ਬੰਦੇ ਸੀਗੇ?
ਮੇਰੇ 10 ਬੰਦੇ ਸੀ ਜੀ ਤੇ ਸਦਰ ਪੁਲਿਸ ਦੇ 5 ਜਵਾਨ ਜੀ। ਹਾਂਜੀ।
ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ, ਉਹ ਕਿੰਨੇ ਲੋਕ ਸੀਗੇ?
ਉਹ ਤਾਂ ਅਣਗਿਣਤੀ ਸੀਗੇ ਜੀ।
ਗਿਣਤੀ ਸੀਗੇ ਜੀ, 40 50 60 ਇਕੱਠ ਹੀ ਲਾ ਲਓ ਜੀ ਪੂਰਾ।
ਕੋਈ ਗ੍ਰਿਫਤਾਰ ਵੀ ਹੋਇਆ?
ਆ ਇੱਕ ਲੈ ਕੇ ਆਏ ਜੀ।
Inderpal Singh, excise inspector Firozpur city ਜੀ।
ਅੱਜ ਤੁਸੀਂ ਰੇਡ, ਕੀ ਮਾਮਲਾ ਜਿਹੜਾ ਹਮਲਾ ਕੀਤਾ ਗਿਆ?
ਅੱਜ ਅਸੀਂ ਹਬੀਬ ਵਾਲਾ ਪਿੰਡ ਆ ਤੇ ਨਾਲ ਸਦਰ ਚ ਪੈਂਦਾ, ਉੱਥੇ ਰੇਡ ਕੀਤੀ। 10 ਮੁਲਾਜ਼ਮ ਸਾਡੇ ਐਕਸਾਈਜ਼ ਦੇ ਹੀ, ਸਦਰ ਦੇ ਹੀ। ਉੱਥੇ ਜਦੋਂ ਅਸੀਂ ਉਹਨੂੰ ਸਰਚ ਕਰਨ ਗਏ ਤੇ ਉਹ ਕੋਠੇ ਤੇ ਇਕੱਠੇ ਹੋ ਗਏ ਸਾਰੇ। ਉਹਨਾਂ ਇੱਟੇ ਰੋੜੇ ਵੀ ਉੱਤੋਂ ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਸਰਪੰਚ ਨੂੰ ਬੁਲਾ ਕੇ ਤੇ ਗੇਟ ਖੋਲ੍ਹਿਆ ਤੇ ਬੰਦੇ ਨੂੰ ਫੜਨ ਲੱਗੇ ਅਸੀਂ, ਤੇ ਸਾਰਾ ਪਿੰਡ ਇਕੱਠਾ ਹੋ ਕੇ ਸਾਡੀ ਗੱਡੀ ਭੰਨਤੀ, ਗੱਡੀ ਦੇ ਰੋੜੇ ਮਾਰੇ, ਸਾਡੇ ਮੁਲਾਜ਼ਮਾਂ ਦੀ ਵਰਦੀ ਵੁਰਦੀ ਪਾੜੀ ਤੇ ਬੜੀ ਮੁਸ਼ਕਲ ਨਾਲ ਲੈ ਕੇ ਹੁਣ ਅਸੀਂ ਉਹਨੂੰ ਥਾਣੇ ਆਏ ਹਾਂ।
ਕਿਸ ਤਰ੍ਹਾਂ ਹਮਲਾ ਕੀਤਾ ਕਿ ਕੀ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਇੱਕ ਤਾਂ ਕੋਈ ਗੰਡਾਸੀ ਉਹ ਮਾਰੀ ਹੈ ਜੀ ਆਪਣੇ ਗੱਡੀ ਦੇ ਉੱਤੇ, ਗੰਡਾਸੀਆਂ ਹੀ, ਡਾਂਗਾਂ ਹੀ, ਇੱਟਾਂ ਰੋੜੇ ਸੀ ਤੇ ਬੜੀ ਮੁਸ਼ਕਲ ਨਾਲ ਬਚ ਕੇ ਨਿਕਲ ਕੇ ਆਏ ਹਾਂ ਉੱਥੋਂ। ਇੱਕ ਬੰਦਾ ਹੀ ਕਾਬੂ ਆਇਆ, ਬਾਕੀ ਦੇ ਬੰਦੇ ਉੱਥੇ ਛੱਡਣੇ ਪਏ ਨੇ ਓਕੇ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਹੁਣ FIR ਕਰਾਵਾਂਗੇ।
ਇੱਕ ਫੜਿਆ?
ਹਾਂਜੀ।
ਇੱਕ ਫੜਿਆ ਬੰਦਾ ਜੀ, ਅੰਦਰ ਪੇਸ਼ ਕਰਤਾ ਸਦਰ।
ਕੀ ਕੋਈ ਮੁਕੱਦਮਾ ਦਰਜ ਸੀਗਾ ਪਹਿਲਾਂ?
ਮੁਕੱਦਮਾ ਦਰਜ ਹੋਏਗਾ ਜੀ। ਹਾਂਜੀ, ਜੋ ਧਾਰਾ ਲੱਗਦੀਆਂ ਲਾਉਣਗੇ ਜੀ। ਇਹ ਤਾਂ ਬਾਕੀ ਆਈਓ ਨੂੰ ਪਤਾ ਹੋਏਗਾ ਕੀ ਧਾਰਾ ਲੱਗਦੀਆਂ ਜੀ।
ਕਿੰਨੇ ਮੁਲਾਜ਼ਮ ਜਿਹੜੇ ਜ਼ਖਮੀ ਹੋਏ ਆ?
ਜ਼ਖਮੀ ਤੇ ਕੋਈ ਇੱਕ ਹੀ ਹੋਇਆ ਜੀ, ਕੋਈ ਖਾਸ ਨਹੀਂ, ਉਹਦੇ ਚੀਚੀ ਤੇ ਸੱਟ ਲੱਗੀ ਆ। ਕਿਉਂਕਿ ਮੁਲਾਜ਼ਮ ਜ਼ਿਆਦਾ ਸੀ, ਇਸ ਕਰਕੇ ਅਸੀਂ ਨਿਕਲਣ ਚ ਕਾਮਯਾਬ ਹੋ ਗਏ, ਨਹੀਂ ਤਾਂ ਬੰਦੇ ਤੇ ਕਾਫੀ ਪਏ ਸੀ ਸਾਡੇ ਮਗਰੋਂ। ਤੇ ਸਾਰਾ ਪਿੰਡ ਹੀ ਇਕੱਠਾ ਹੋ ਕੇ ਪੈ ਗਿਆ ਸੀ, ਕੋਈ ਡਾਂਗਾਂ, ਇੱਟਾਂ, ਰੋੜੇ, ਲੱਲਾ ਬੱਬਾ ਜੋ ਵੀ ਜਿਹਦੇ ਹੱਥ 'ਚ ਆਇਆ ਕੋਈ ਵੀ, ਸਾਰਾ ਚੱਕ ਕੇ ਆ ਗਏ।